ਤੇ ਮਹਾਰਾਜ ਕਿਰਪਾ ਰੱਖੀ। ਵੈਸੇ ਗੋਲਕ ਤਾਂ ਲੱਗੀ ਨਹੀਂ ਹੋਈ ਇੱਥੇ, ਕਿਸੇ ਗਰੀਬ ਗੁਰਬੇ ਦੇ ਕੰਮ ਆ ਜਾਣਗੇ। ਚੰਗਾ ਮਹਾਰਾਜ। ਬਾਈ ਮੱਥਾ ਜਗ੍ਹਾ ਕੋਈ ਵੀ ਆ ਜੇ, ਜਾਣੀ ਮਿਸ ਨਹੀਂ ਕਰਦਾ ਹੁੰਦਾ ਮੈਂ। ਵਾਹਿਗੁਰੂ ਸਾਰੇ ਇੱਕੋ ਹੀ ਨੇ, ਤਾਂ ਤਾਂ ਇੱਕੋ ਹੀ ਆ ਸਾਰਾ ਕੁਛ। ਗੱਡੀ ਮੈਂ ਉਹਨੂੰ ਕਹਦਾ ਸੀ ਲਾ ਲਾ। ਇਹ ਬੈਂਡ ਨਾ ਇੱਧਰੋਂ ਜਦੋਂ ਉੱਤੋਂ ਤਾਂ ਸਾਂਭ ਕੇ ਲਾਉਣਾ ਪੈਂਦਾ, ਇੱਧਰੋਂ ਪੂਰਾ ਆਹ ਟੱਕਰ ਪੈਂਦੀ ਹੈ ਪੂਰੀ ਜ਼ਬਰਦਸਤ। ਆਹ ਆਹ ਟੱਕਰ, ਇਹ ਟੱਕਰ ਤੇ ਵੀ ਲੇਰ ਨਿਕਲਦੀ ਆ। ਉਹ ਦੇਖੋ ਕਿਵੇਂ ਚੜਾਈ ਆ ਜਮਾ। ਆਹ ਜਿਹੜੀ ਇੱਥੋਂ ਆਉਂਦੀ ਹੈ ਨਾ ਇਹ ਟੱਕਰ, ਉਧਰੋਂ ਆਉਂਦੀ, ਇੱਕ ਤਾਂ ਬਾਹਰ ਨੂੰ ਹੋ ਜਾਂਦਾ। ਆਹ ਦੇਖੋ ਜਮਾ ਐਂ ਚੜਾਈ ਪੈ ਜਾਂਦੀ ਆ ਇੱਕਦਮ। ਇੱਥੇ ਗੱਡੀਆਂ ਦੀ ਲੇਰ ਨਿਕਲਦੀ ਆ, ਕਿਉਂਕਿ ਉਹ ਜਿਹੜਾ ਟੱਕ ਆ ਨਾ, ਉਹ ਜਿਹੜੀ ਉੱਥੋਂ ਇੱਕਦਮ ਉੱਠ ਖੜਦਾ, ਉਹ ਜਿੱਥੋਂ ਮੋਟਰਸਾਈਕਲ ਚੜਿਆ, ਉਹ ਜਦੋਂ ਟਾਇਰ ਨੂੰ ਡਿੱਕਾ ਪੈਂਦਾ, ਤੜ ਪੈਂਦੀ ਆ। ਇਹੋ ਜਿਹਾ ਹੀ ਮੋੜ ਜਿਹੜਾ ਪਿੱਛੇ ਤੁਹਾਨੂੰ ਦਸ ਪੰਦਰਾਂ ਕਿਲੋਮੀਟਰ ਪਿੱਛੇ ਫਿਲਮਾ ਕੇ ਦਿਖਾਇਆ ਸੀ, ਇਹ ਮੋੜ ਨੇ। ਉਹ ਦੇਖੋ ਇੱਥੇ ਥੋੜ੍ਹੀ ਜਿਹੀ ਗੱਡੀ ਵਧਾ ਕੇ ਰੱਖੋ। ਬਾਕੀ ਬਾਈ ਇਹ ਕੋਈ ਮੱਤ ਨਹੀਂ ਹੈਗੀ ਹੈ ਨਾ, ਬਹੁਤ ਵੱਡੇ ਵੱਡੇ ਡਰਾਈਵਰ ਹੈਗੇ ਆ, ਆਪਾਂ ਤਾਂ ਕੁਛ ਵੀ ਨਹੀਂ ਹੈਗੇ ਹੈ ਨਾ, ਤੁੱਛ ਵੀ ਹੈ ਨਹੀਂ ਕਿਸੇ ਦੇ ਬਰਾਬਰ। ਜਾਣੀ ਜਿੰਨੀ ਕੁ ਆਪਣੇ ਆਪ ਨੂੰ ਨੌਲੇਜ ਆ ਜਾਂ ਸਮਝ ਆ, ਉਸ ਹਿਸਾਬ ਨਾਲ ਦੱਸਦੇ ਆ। ਇੱਕ ਚੀਜ਼ ਦੇਖਿਓ, ਐ ਮਿੱਟੀਆਂ ਨਾ, ਐ ਇੱਕ ਇੱਕ ਖੇਤ 'ਚ ਵੀ ਤਿੰਨ ਤਿੰਨ ਰੰਗ ਹੁੰਦੇ ਆ ਮਿੱਟੀ ਦੇ, ਕਿਉਂਕਿ ਪਥਰੀਲੀ ਧਰਤੀ ਪੱਧਰ ਕਰੀ ਹੋਈ ਆ। ਮੈਨੂੰ ਵੀ ਪਹਿਲਾਂ ਡਾਊਟ ਸੀਗਾ ਵੀ ਸ਼ਾਇਦ ਰੇਹ ਰੂ ਪਾਇਆ ਹੋਊ ਕਿਸੇ ਦੇ, ਇਹ ਰੇਹ ਵੀ ਨਹੀਂ ਮਹਾਰਾਜ, ਕਿਸੇ ਜਗ੍ਹਾ ਤੇ ਚਟਿਆਈ ਚ ਰੇਤੇ ਵਾਂਗੂ ਆ ਜਾਂਦੀ ਆ। ਆਹ ਤਾਂ ਚੱਲ ਥੋੜ੍ਹਾ ਜਿਹਾ ਪਾਣੀ ਵੀ ਲੱਗਿਆ ਹੋਇਆ, ਪਰ ਉਹ ਪਿੱਛੇ ਕਲਾਹੋਂ ਵਾਲੀ ਮਿੱਟੀ ਆ। ਇੱਥੇ ਜਿੱਥੋਂ ਮਤਲਬ ਪੱਥਰ ਪੁੱਥਰ ਆ, ਹੁਣ ਪਾਣੀ ਤਾਂ ਸਾਰਿਆਂ ਨੂੰ ਹੀ ਲੱਗਿਆ ਹੋਇਆ। ਉਰਲੇ ਪਾਸੇ ਰੇਤਲੀ ਆ ਮਿੱਟੀ, ਵਿੱਚ ਕਾਲੀ ਮਿੱਟੀ ਆ, ਅੱਗੇ ਵੀ ਸਾਰੇ ਖੇਤਾਂ 'ਚ ਡੱਬ ਨੇ ਇਹ ਐ। ਇਹ ਚੱਕਰ ਇਹ ਆ ਵੀ ਜਿੱਥੋਂ ਜਿੱਥੋਂ ਤਕਰੀਬਨ ਮੇਰੇ ਮੇਰਾ ਦਿਮਾਗ ਤਾਂ ਇਹੀ ਸੋਚ ਰਿਹਾ ਵੀ ਜਾਂ ਜਿੱਥੋਂ ਪਥਰੀਲੀਆਂ ਪੱਥਰ ਪੁੱਥਰ ਕੱਢ ਕੇ ਜ਼ਮੀਨਾਂ ਤਿਆਰ ਕਰੀਆਂ ਹੋਈਆਂ ਨੇ, ਉੱਥੇ ਥੱਲੇ ਕਲਾਹੋਂ ਵਾਲੀ ਮਿੱਟੀ ਆ, ਸਾਰੇ ਖੇਤਾਂ 'ਚ ਹੀ ਆ। ਦੋ ਦੋ ਤਿੰਨ ਤਿੰਨ ਰੰਗ ਵੀ ਨੇ ਮਿੱਟੀ ਦੇ, ਡੱਬ ਜੇ ਬਣਦੇ ਆ, ਤੇ ਕਿਤੇ ਜਮਾਂ ਹੀ ਰੇਤਾ ਹੀ ਆ ਭੁਰਭੁਰਾ। ਪਾਣੀ ਦੀ ਤਾਂ ਗੱਲ ਹੁਣ ਕਹੀਏ, ਕੱਲ੍ਹ ਤਾਂ ਪਰਲੋਂ ਆਈ ਆ, ਮਿੱਟੀ ਤਾਂ ਸਾਰੀ ਉਹ ਗਿੱਲੀ ਆ। ਤੇ ਜੇ ਆਪਾਂ ਕਹਿ ਦਈਏ ਵੀ ਕਿਤੇ ਪਾਣੀ ਲੱਗਿਆ ਹੋਊ, ਮਿੱਟੀ ਤਾਂ ਸਾਰੀ ਉਹ ਗਿੱਲੀ ਆ, ਕੱਲ੍ਹ ਪੂਰੀ ਪਰਲੋਂ ਆਈ ਆ ਮੀਂਹ ਦੀ। ਬਾਕੀ ਮਿਹਨਤ ਪੱਖੋਂ ਲੋਕ ਇਹ ਵੀ ਕਾਇਮ ਨੇ ਜੀ, ਸਭ ਦੇ ਖੇਤਾਂ 'ਚ। ਆਹ ਦੇਖੋ ਕਿਸੇ ਦਾ ਜੌਂਡੀਅਰ ਚੱਲਦਾ, ਕਿਸੇ ਦਾ ਸੋਨਾਲੀਕਾ ਚੱਲਦਾ, ਇਹ ਡਬਲ ਇੰਜਣ ਵਾਲੇ ਆ ਜੀ, ਐਂ ਸਜਾਏ ਹੋਏ ਆ ਮੂਹਰੇ ਜਿਵੇਂ ਆਪਣੇ ਡੋਰੀਆਂ ਡਾਰੀਆਂ ਲਾਈਆਂ ਹੁੰਦੀਆਂ। ਆਹ ਦੇਖੋ ਜੋੜਾ ਟਰੈਕਟਰਾਂ ਦਾ, ਨਾ ਓਏ ਮਜ਼ਾਕ ਕਰਦਾ, ਮਿਹਨਤੀ ਲੋਕ ਨੇ ਮਹਾਰਾਜ, ਇਹ ਮਿਹਨਤੀ ਨੇ ਜਮਾਂ ਖੇਤਾਂ 'ਚ ਹਲ, ਕਿਉਂਕਿ ਇਹਨਾਂ ਨੂੰ ਮੀਂਹ ਇੱਥੇ ਕਿਹੜਾ ਪਾਣੀ ਆਪਣੇ ਵਾਂਗ ਮੋਟਰਾਂ ਨਾਲ ਆਉਂਦਾ, ਇੱਥੇ ਤਾਂ ਖੂਹਾਂ 'ਚੋਂ ਜਿਹੜਾ ਮੀਂਹ ਦਾ ਪਾਣੀ ਇਕੱਠਾ ਕਰ ਲੈਂਦੇ ਆ, ਉਸ ਤੋਂ ਬਾਅਦ ਛੇ ਮਹੀਨੇ ਸਾਲ ਜਿੰਨਾ ਚਿਰ ਦੁਬਾਰਾ ਬਾਰਿਸ਼ ਨਹੀਂ ਹੁੰਦੀ ਉੱਥੋਂ ਟੁੱਲੂ ਪੰਪਾਂ ਨਾਲ ਚੱਕੀ ਜਾਂਦੇ ਆ। ਨਰਮ ਨੇ ਹਲੇ ਵਿਚਾਰੇ, ਇਹ ਨਰਮ ਨੇ ਹਲੇ ਬੈਠ ਕੇ, ਤੇ ਮਤਲਬ ਇਹ ਫਿਰ ਸਾਰਾ ਸਾਲ ਮਹਾਰਾਜ ਚੱਕੀ ਜਾਂਦੇ ਆ ਪਾਣੀ ਨੂੰ ਟੁੱਲੂ ਪੰਪਾਂ ਨਾਲ। ਉਹ ਕਿਸੇ ਦੇ ਮਹਿੰਦਰਾ ਟਰੈਕਟਰ ਖੜਾ, ਨਹੀਂ ਤਾਂ ਤਕਰੀਬਨ ਸਾਰੀ ਇਧਰੋਂ ਬੈਲਟ ਜਿਹੜੀ ਹੈਗੀ ਆਂਧਰਾ ਤੇਲੰਗਾਨਾ ਵੀ ਸਾਰੇ ਬਲਦਾਂ ਨਾਲ ਹੀ ਖੇਤੀ ਦੇਖ। ਇੱਕ ਸਿਰੇ ਤੋਂ ਲਾ ਕੇ ਨਾ ਬੱਚਾ ਬੱਚਾ ਬਜ਼ੁਰਗ ਸਾਰੇ ਖੇਤ ਚ ਆਉਂਦੇ ਆ ਇਹ ਮਿਹਨਤ ਕਰਨ, ਬਲਦ ਜੋੜੇ ਹੁੰਦੇ ਆ। ਰਾਜਸਥਾਨ ਦੇ ਵਿੱਚ ਵੀ ਘਰ ਦਾ ਜੀ ਜੀ ਖੇਤ 'ਚ ਮਿਹਨਤ ਕਰਦਾ ਹੁੰਦਾ, ਐਮਪੀ ਦੇ ਵਿੱਚ, ਮਹਾਰਾਸ਼ਟਰ ਅੱਗੇ ਵੀ ਜਿੱਥੇ ਤੱਕ ਦੇਖ ਕੇ ਆਏ ਆ, ਤੇਲੰਗਾਨਾ, ਆਂਧਰਾ, ਤਾਮਿਲ, ਸਭ ਬਲਦਾਂ ਨਾਲ ਖੇਤੀ ਕਰਦੇ ਆ। ਉਹ ਦੇਖੋ ਅਗਲਾ ਉੱਥੇ ਖੜਾ ਹੀ ਨਾ ਹਲ ਰੋਕ ਕੇ ਪਾਣੀ ਪੀ ਰਿਹਾ। ਤੇ ਆਪਾਂ ਕਹਿ ਦਿੰਨੇ ਆ ਕੱਪੜੇ ਲੀੜੇ ਆ ਵਿੱਚ ਦੇਖਿਆ ਜੀਨਾਂ ਪਾ ਕੇ ਅਗਲੇ ਹਲ ਜੋੜੀ ਫਿਰਦੇ ਆ, ਯਾਨੀ ਕੰਮ ਤਾਂ ਕੰਮ ਹੀ ਆ ਖੇਤ ਦਾ। ਆਹ ਜੀ ਇਹਨਾਂ ਦਾ ਹੈਗਾ tantya Mama, ਇਹ tantya ਮਾਮੇ ਦਾ ਬੁੱਤ ਬਣਿਆ ਹੋਇਆ ਤੇ ਆਹ tantya Mama ਪਾਰਕ ਬਣਿਆ ਹੋਇਆ। ਟਾਂਟੀਆ ਇਹ ਸੀਗਾ ਜੀ, ਜਿਵੇਂ ਅੰਗਰੇਜ਼ਾਂ ਵੇਲੇ ਆਪਣੇ ਭਗਤ ਸਿੰਘ ਹੋਣੀ, ਊਧਮ ਸਿੰਘ, ਕਰਤਾਰ ਸਰਾਭੇ ਹੁਣਾਂ ਨੇ ਅੰਗਰੇਜ਼ਾਂ ਨਾਲ ਟੱਕਰ ਲਈ ਆ। ਇਹ ਇਹਨਾਂ ਦਾ ਭੀਲ ਜਾਤੀ ਦਾ ਸੀਗਾ ਇਹ ਬੰਦਾ, ਮਤਲਬ ਆਜ਼ਾਦੀ ਘੁਲਾਟੀਆ ਸੀਗਾ। ਇਹਨੇ ਵੀ ਅੰਗਰੇਜ਼ਾਂ ਨੂੰ ਵਖਤ ਪਾਈ ਰੱਖਿਆ ਉਹਨਾਂ ਟਾਈਮਾਂ 'ਚ। ਇਹ ਫੁੱਲ ਨਾਂ ਤਾਂ ਨਹੀਂ ਹੁਣ ਮੇਰੇ ਯਾਦ ਇਹਦਾ, ਪਰ ਇਹ tantya Mama ਕਰਕੇ ਮਸ਼ਹੂਰ ਆ। ਇਹ ਅੰਗਰੇਜ਼ਾਂ ਦੀਆਂ ਟ੍ਰੇਨਾਂ ਟਰੂਨਾਂ ਜਾਂ ਅੰਗਰੇਜ਼ਾਂ ਦੇ ਖਜ਼ਾਨੇ ਲੁੱਟਦਾ ਸੀ, ਗਰੀਬਾਂ 'ਚ ਵੰਡ ਦਿੰਦਾ ਸੀ। ਇਹ ਬੰਦਾ ਆਦੀਵਾਸੀ ਭੀਲ ਪ੍ਰਜਾਤੀ ਨਾਲ ਸੰਬੰਧਿਤ ਸੀਗਾ। ਕਦੇ ਵੀ ਤੁਸੀਂ ਕਿਸੇ ਦਾ ਭੀਲ ਗੋਤ ਦੇਖਦੇ ਹੋ, ਭੀਲ ਗੋਤ ਸਾਰਾ ਆਦੀਵਾਸੀਆਂ ਦਾ ਹੀ ਆ। ਇਹ ਜਿਹੜੇ ਇੱਥੇ ਇੱਕ ਇਹਦੀ ਗੁਫਾ ਵੀ ਆ, ਉਹ ਗੁਫਾ ਮੇਰੇ ਕੋਲ ਹਲੇ ਟਾਈਮ ਨਹੀਂ ਲੱਗਿਆ, ਮੈਂ ਪਿਛਲੇ ਤਿੰਨ ਚਾਰ ਮਹੀਨੇ ਨਾ ਸਾਲ ਤੋਂ ਕੋਸ਼ਿਸ਼ ਕਰ ਰਿਹਾ ਜਦੋਂ ਦਾ ਮੈਨੂੰ ਪਤਾ ਲੱਗਿਆ, ਕਿਉਂਕਿ ਜਿਹੜੇ ਰੋਡ ਅਸੀਂ ਪਾਲਕ ਘਾਟ ਜਾਂਦੇ ਆ ਉਹ ਰੋਡ ਤੋਂ ਪੰਜ ਛੇ ਕਿਲੋਮੀਟਰ ਹਟਵਾਂ ਜਾਣਾ ਪੈਂਦਾ। ਜਿਹੜੀ ਗੁਫਾ 'ਚ ਇਹ ਲੁਕਦਾ ਹੁੰਦਾ ਸੀ ਆ ਕੇ, ਉੱਥੇ ਨਾ ਫੌਲ ਬਣਦਾ, ਪਾਣੀ ਪਹਾੜੀ ਤੋਂ ਡਿੱਗਦਾ ਥੱਲੇ ਨੂੰ, ਜਿਹੜਾ ਉੱਚਾ ਪਹਾੜ ਤੋਂ ਡਿੱਗਦਾ ਹੁੰਦਾ ਜਿਵੇਂ ਨਿਆਗਰਾ ਫਾਲ ਆ, ਪਰ ਇੱਥੇ ਤਾਂ ਛੋਟਾ ਉਚਾਈ ਥੋੜ੍ਹੀ ਆ ਉਹਦੀ, ਸੌ ਕੁ ਫੁੱਟ ਤੋਂ ਡਿੱਗਦਾ ਹੋਊ ਪਾਣੀ। ਉਹ ਪਾਣੀ ਜਿੱਥੇ ਡਿੱਗਦਾ ਧਾਰ ਬਣਦੀ ਆ, ਉਹਦੇ ਪਿੱਛੇ ਥੱਲੇ ਗੁਫਾ, ਉਹ ਸਣੇ ਘੋੜਾ ਭਜਾ ਕੇ ਆ ਕੇ ਨਾ ਪਿੱਛੇ ਲੰਘ ਜਾਂਦਾ ਸੀ ਗੁਫਾ 'ਚ, ਇਸ ਕਰਕੇ ਲੱਭਦਾ ਨਹੀਂ ਸੀਗਾ ਇਹ ਛੇਤੀ। ਇੱਥੇ ਕੁ ਆ ਕੇ ਫਿਰ ਦਿਲ ਕੀਤਾ ਡਰਾਈਵਰ ਸੀਟ 'ਤੇ ਆ ਗਏ, ਤੇ ਕਿਉਂਕਿ ਇੱਥੇ ਰੋਡ ਬੜਾ ਵਧੀਆ ਜਿਹਾ ਦਿਲ ਕਰਦਾ ਸੀ ਗੱਡੀ ਚਲਾਉਣ ਨੂੰ।
ਤੁਸੀਂ ਨਾ ਉਹ ਸਾਹਮਣੇ ਵਾਲੀਆਂ ਪਹਾੜੀਆਂ ਦੇਖੋ, ਇਹ ਕੁਦਰਤ ਦੇ ਰੰਗ ਨੇ। ਵਿੱਚੋਂ ਤਾਂ ਚਲੋ ਰੋਡ ਕੱਢਿਆ ਹੋਇਆ ਵੱਢ ਕੇ, ਪਰ ਜਿਹੜੀਆਂ ਉਹ ਪਹਾੜੀਆਂ ਦੋਨੇ ਸਿਰੇ ਆ ਤੇ ਉਹਨੂੰ ਗੋਲਾਈ ਦਿੱਤੀ ਜਿਹੜੀ ਕੁਦਰਤ ਨੇ, ਉਹ ਦੇਖਣ ਵਾਲੀ ਆ। ਮਤਲਬ ਬੰਦਾ ਖੜਾ ਦੇਖੀ ਜਾਂਦਾ। ਰੰਗ ਹੋ ਗਏ ਤੇ ਖਰਗੌਨ ਬਾਜ਼ਾਰ ਜਿਹਾ ਤਾਂ ਪਾਰ ਹੋ ਗਿਆ, ਬਾਈਪਾਸ ਰੋਡ ਨੂੰ ਪੈ ਗਏ ਆ। ਇਹ ਜਾਣੀ ਕਿ ਮੰਨ ਲਈਏ ਵੀ ਖਰਗੌਨ ਪਾਰ ਕਰ ਚੁੱਕੇ ਆ। ਤੇ ਰਾਤ ਨੀਂਦ ਬਾਹਲੀ ਜ਼ਬਰਦਸਤ। ਦੋ ਅਲਾਰਮ ਬਈ ਮੇਰੇ ਪੱਕੇ ਫਿੱਟ ਕਰੇ ਆ ਫੋਨ ਤੇ, ਇੱਕ ਛੇ ਦਾ, ਇੱਕ ਸਾਢੇ ਛੇ ਦਾ। ਜਮਾ ਹੀ ਨਹੀਂ ਸੁਣਿਆ। ਪਤਾ ਨਹੀਂ ਵੀ ਮੀਂਹ ਕਰਕੇ ਮੌਸਮ ਬੜਾ ਠੰਡਾ ਸੀ ਹਨਾ, ਵੀ ਕੰਬਲ ਲੈ ਕੇ ਪਏ ਸੀ ਤੇ ਉਹ ਨੀਂਦ 'ਚ ਪਤਾ ਨਹੀਂ ਲੱਗਿਆ ਸਗਾਂ ਦੇ। ਢਾਬੇ ਵਾਲੇ ਨੂੰ ਸਵੇਰੇ ਕਿਹਾ, ਕਹਿੰਦਾ ਬਾਈ ਦੱਸ ਦਿੰਦੇ ਤੁਸੀਂ। ਮੈਂ ਕਿਹਾ ਯਾਰ ਜੇ ਦੱਸ ਦਿੰਦੇ ਕਿਹਾ ਸੀ, ਫਿਰ ਉਹਦੇ ਦਿਮਾਗ 'ਚ ਨਿਕਲ ਗਿਆ। ਚਲੋ ਮੈਂ ਕਿਹਾ ਯਾਰ ਤੁਸੀਂ ਆਪ ਹੀ ਅੰਦਾਜ਼ਾ ਦੇਖ ਲਿਆ ਕਰੋ ਵੀ ਜਿਹੜਾ ਗੱਡੀ ਵਾਲਾ ਪੰਜ ਚਾਰ ਘੰਟੇ ਸੌਂ ਜਾਂਦਾ ਠਾਲ ਲਿਆ ਕਰੋ, ਕਿਉਂਕਿ ਕਈ ਵਾਰੀ ਨਹੀਂ ਅੱਖ ਖੁੱਲਦੀ। ਮਿੱਤਰੋ ਖਰਗੌਨ ਪਾਰ ਕਰਿਆ ਸੀ ਆ ਕਸਬਾ ਜਿਹਾ ਆਉਂਦਾ, ਇੱਥੇ ਖੜੇ ਸੀ। ਖੜੇ ਕੀ ਤੁਰੇ ਜਾਂਦੇ ਜਾਂਦੇ ਨਿੱਕਾ ਕਹਿੰਦਾ ਬਾਈ ਜਲੇਬੀਆਂ ਖਾਈਏ। ਮੈਂ ਕਿਹਾ ਚੱਲ ਰੰਗਤ ਵੀ ਥੋੜਾ ਜਿਹਾ ਫਰਕ ਆ, ਪਰ ਜਲੇਬੀ ਤਾਂ ਫਿਰ ਜਲੇਬੀ ਵੀ ਹੁੰਦੀ ਆ, ਮਿੱਠੀ ਆ, ਜਾਣੀ ਥੋੜੀ ਜਿਹੀ ਖਟਾਈ ਆ। ਆ ਜਾਓ ਜਿਹਦਾ ਜਿਹਦਾ ਦਿਲ ਕਰਦਾ। ਲੋ ਜੀ ਤਿੰਨ ਵਜੇ ਨੂੰ ਆ ਗਏ ਮੇਨ ਹਾਈਵੇ ਦੇ ਉੱਤੇ, ਮੁੰਬਈ ਆਗਰਾ ਐਕਸਪ੍ਰੈਸ ਵੇ, ਖਲਘਾਟ ਵਾਲਾ ਰੋਡ। ਤੇ ਇੱਧਰ ਨੂੰ ਮੁੰਬਈ ਤੇ ਟਿੱਕਰੀ ਵਾਲਾ ਬੋਰਡ ਲੱਗਿਆ, ਇੱਧਰ ਖਲਘਾਟ ਵਾਲਾ ਲੱਗਿਆ ਤੇ ਜਾਣੀ ਗੁਜਰੀ ਘਾਟ ਵਾਲਾ ਰੋਡ। ਇੱਥੋਂ ਮਾਨਪੁਰ ਲਿਵੜ ਬਾਈਪਾਸ। ਵਾਹਿਗੁਰੂ ਤੰਦਰੁਸਤੀ ਬਖਸ਼ੇ। ਤੁਰੇ ਚੱਲੀਏ ਠੰਡੇ ਠੰਡੇ। ਹੁਣ ਰੋਟੀ ਖਾਣੀ ਆ, ਹਲੇ ਸਵੇਰ ਵਾਲੀ ਅੱਜ ਖਾਧੀ ਨਹੀਂ। ਉੱਥੋਂ ਤੁਰਦੇ ਤੁਰਦੇ ਦਸ ਸਾਢੇ ਦਸ ਹੋ ਗਏ, ਰਸਤੇ 'ਚ ਢਾਬਾ ਹੈ ਨਹੀਂ ਇਸ। ਹੁਣ ਸਾਨੂੰ ਇੱਥੇ ਪੰਜ ਸੱਤ ਕਿਲੋਮੀਟਰ ਬਾਅਦ ਢਾਬੇ ਮਿਲਣੇ ਸ਼ੁਰੂ ਹੋਣਗੇ, ਫੇਰ ਉੱਥੇ ਖਾਂਦੇ ਆ ਰੋਟੀ। ਉਹ ਕਾਲ ਘਾਟ ਆ ਗਏ ਤੇ ਆ ਢਾਬੇ ਤੇ ਰੁਕੇ ਆ, ਸਵਾ ਤਿੰਨ ਹੋ ਗਏ। ਸਵੇਰ ਵਾਲੀ ਰੋਟੀ ਖਾਧੀ ਨਹੀਂ, ਉੱਥੋਂ ਬਸ ਤੁਰ ਪਏ ਸੀ ਉੱਕਣੀ। ਮੈਂ ਨਹਾ ਲਿਆ ਸੀ, ਇਹ ਚੱਲ ਨਹਾਤਾ ਨਹੀਂ, ਚਾਹ ਚੂਹ ਪੀ ਲਈ ਇਹਨੇ ਤੇ ਮੈਂ ਵੀ ਰਾਹ 'ਚ ਇੱਕ ਅੱਧੀ ਵਾਰੀ ਠੰਡਾ ਪੀਤਾ। ਤੇ ਹੁਣ ਇੱਥੇ ਪਹੁੰਚ ਕੇ ਰੁਕੇ ਸੀਗੇ ਤੇ ਰੋਟੀ ਖਾਣ, ਕਿਉਂਕਿ ਭੁੱਖ ਜੀ ਅੱਜ ਲੱਗੀ ਨਹੀਂ, ਪਤਾ ਨਹੀਂ ਕੀ ਚੱਕਰ ਹੋਇਆ। ਰਾਤ ਦੀ ਰੋਟੀ ਖਾਧੀ ਹੋਈ ਆ, ਉਹ ਵੀ ਰਾਤ ਸਾਰੀ ਹੀ ਖਾ ਲਈ ਸੀ ਅਸੀਂ ਅੱਠ ਤੋਂ ਪਹਿਲਾਂ। ਵੀ ਜਾਂ ਤਾਂ ਭਾਈ ਭੁੱਖੇ ਭੁੱਖੇ ਰਹਿਣ ਨਾ, ਗਰਮੀ ਗੁਰਮੀ ਪੈ ਗਈ ਆ। ਵੈਸੇ ਮੈਂ ਲਿਵ ਫਿਫਟੀ ਟੂ ਲਈ ਜਾਂਦਾ ਹੁੰਦਾ, ਫੇਰ ਵੀ ਪਤਾ ਨਹੀਂ। ਹੁਣ ਲਵਾ ਕੇ ਗਿਆ ਦਾਲ ਤੇ ਆਉਂਦਾ ਪ੍ਰਸ਼ਾਦਾ ਪਾਣੀ ਛਕਦੇ ਆ। ਲੱਗੀ ਦਾਲ, ਕੁੜਤ ਚਣਾ ਕਿਹਾ ਸੀ, ਆਹ ਰਾਇਤਾ ਠੰਡਾ।
ਸਲਾਦ ਆ ਗਿਆ, ਚਟਣੀ ਆ, ਰੋਟੀਆਂ ਛਕਦੇ ਆ। ਗੱਡੀ ਜਿਹੜੀ ਪਿਛਲੇ ਚੱਕਰ ਆਪਾਂ ਬਣਾਈ ਸੀ ਵੀਡੀਓ ਚੂਨੇ ਵਾਲੀ ਗੱਡੀ ਦੀ, ਉਹੀ ਗੱਡੀ ਹਜੇ ਤੱਕ ਪਈ ਆ ਜੀ। ਇਹ ਮੈਨੂੰ ਲੱਗਦਾ ਚਾਸੀ ਥੱਲਿਓਂ ਲੈ ਗਏ ਆ ਕੱਢ ਕੇ। ਹੈ ਉਹ ਖੜੀ ਆ ਚਾਸੀ, ਇੱਧਰ ਚਾਸੀ ਪਈ ਆ। ਇੱਕ ਗੱਡੀ ਪਿੱਛੇ ਸੀਗੀ, ਉਹ ਮੈਨੂੰ ਕਾਲ ਆਈ ਹੋਈ ਸੀ ਫੋਨ ਦੀ ਤੇ ਉਹ ਫਿਲਮਾਈ ਨਹੀਂ ਗਈ। ਉਹ ਗੱਡੀ ਜਾਣੀ ਸਾਬਤੀ ਉੱਧਰ ਥੱਲੇ ਲਈ ਖੜੀ ਆ, ਉਹਦਾ ਮਾੜਾ ਜਿਹਾ ਕੈਬਨ ਟੁੱਟਿਆ ਹੋਇਆ, ਉਹ ਸਾਬਤੀ ਉਹ ਖੜੀ ਆ ਗੱਡੀ, ਪਰਲੇ ਪਾਸੇ ਸਿੱਧੀ ਹੋਈ ਲੈ ਗਈ। ਤੇ ਇਹ ਘਾਟ ਜੀ ਬਸ ਪ੍ਰਮਾਤਮਾ ਇੱਥੋਂ ਸਭ ਨੂੰ ਤੰਦਰੁਸਤੀਆਂ ਨਾਲ ਹੀ ਲਿਜਾਵੇ ਜੀ। ਕਿਸੇ ਦੀ ਰੋਡ ਦੇ ਦੂਜੇ ਪਾਸੇ ਜਾਂ ਤਾਂ ਮੋਟਰਸਾਈਕਲ ਵਾਲੇ ਦਾ ਉਹਨਾਂ ਨਾਲ ਕੋਈ ਪੰਗਾ ਪਿਆ। ਇੱਧਰੋਂ ਲੱਗਿਆ ਜਾਮ ਪੂਰਾ ਥੱਲੇ ਨੂੰ ਜਾਣ ਵਾਲਿਆਂ ਦਾ, ਕੀੜੀ ਦੀ ਚਾਲ ਉਤਰ ਰਹੇ ਆ ਸਾਰੇ, ਰੌਣਕ ਮੇਲਾ। ਉਹ ਗੱਡੀ ਵਾਲੇ ਨੇ ਇੱਧਰਲੀ ਲਾਈਨ 'ਚ ਪਾ ਲਈ। ਇਹ ਵੈਸੇ ਲਾਈਨ 'ਚ ਆਉਣਾ ਗਲਤ ਆ, ਕਿਉਂਕਿ ਇਹ ਕਾਰਾਂ ਵਾਲਿਆਂ ਵਾਸਤੇ ਇੱਕ ਲਾਈਨ ਛੱਡੀ ਹੋਈ ਆ ਕਾਰਾਂ ਤੇ ਬੱਸਾਂ ਲਈ। ਇਹਦੇ 'ਚ ਤੇਜ਼ੀ ਕਰਕੇ ਬੰਦਾ ਪਾ ਤਾਂ ਲੈਂਦਾ, ਪਰ ਫਿਰ ਤਾਂ ਹੀ ਕਾਰਾਂ ਵਾਲੇ ਬੱਸਾਂ ਵਾਲੇ ਗਾਲਾਂ ਕੱਢ ਕੇ ਲੰਘਦੇ ਆ ਜਦੋਂ ਆਹ ਗਲਤੀ ਕਰਦੇ ਆ ਆਪਾਂ। ਉਹ ਦੇਖੋ, ਉਹ ਇੱਕ ਨਿਕਲਿਆ, ਦੂਜੇ ਨੇ ਵੀ ਪਾ ਲਈ, ਹੁਣ ਹੋਰ ਵੀ ਆਊ ਕੋਈ ਇਹਦੇ ਮਗਰ, ਫੇਰ ਤਾਂ ਹੀ ਉਹ ਇੱਕ ਮਗਰੋਂ ਆਉਂਦਾ ਸਭ ਤੇਜ਼। ਵੈਸੇ ਜਦੋਂ ਦੋ ਲਾਈਨਾਂ ਬਣੀਆਂ ਨੇ ਜੀ, ਘਾਟ ਥੋੜਾ ਜਿਹਾ ਹੀ ਹੁੰਦਾ, ਆਪਾਂ ਨੂੰ ਆਪਦੀ ਲਾਈਨ 'ਚ ਹੀ ਚੱਲਣਾ ਚਾਹੀਦਾ। ਸਹੀ ਸਾਡੇ ਵਾਲੀ ਹਾਈਟ ਕਹਿੰਦੇ ਸੀ ਆ, ਸਾਡੇ ਤੋਂ ਮੂਹਰੇ ਜਾਂਦਾ ਇੱਕ ਸੱਜਣ ਪਿਆਰਾ, ਤੇ ਉਦੋਂ ਵੀ ਧੰਨ ਧੰਨ ਕਰਾਈ ਜਾਂਦਾ। ਹਾਈਟ ਵਾਲੇ ਮਾਲ ਤੇ ਮਹਾਰਾਜ ਦੂਜੇ ਲੋਟ ਓਵਰਲੋਡ ਨਾਲੋਂ ਵੀ ਬੜੀ ਸੇਫ ਲਿਆਉਣੀ ਪੈਂਦੀ ਆ। ਇੱਕ ਆਏ ਅਸੀਂ ਗੁਜਰੀ ਘਾਟ ਤੇ ਉੱਥੇ ਤੱਕ ਉਹਦੇ ਕਹਿਣ ਨੂੰ ਅੰਡਰਲੋਡ ਗੱਡੀ ਬੜੀ ਬਚਾ ਕੇ ਚਲਾਉਣੀ ਪੈਂਦੀ ਆ ਤੇ ਬੜੇ ਹਿਸਾਬ ਨਾਲ। ਚਲੋ ਪੌਣੇ ਨੌ ਹੋ ਗਏ ਤੇ ਅਸੀਂ ਪਹੁੰਚਣ ਵਾਲੇ ਆ ਰਤਲਾਮ ਰੋਡ ਤੇ। ਲਾਈਟਾਂ ਲੱਗੀਆਂ ਨੂੰ ਤਕਰੀਬਨ ਡੇਢ ਘੰਟਾ ਹੋ ਗਿਆ। ਬਸ ਰਤਲਾਮ ਤੋਂ ਬਾਅਦ ਫਿਰ ਰੁਕਣ ਦਾ ਨਹੀਂ ਇਰਾਦਾ ਹੈਗਾ, ਸਿੱਧਾ ਬ੍ਰੇਕ ਮਾਰਾਂਗੇ ਦਿਨ ਚੜ੍ਹਦੇ ਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ, ਕਿਉਂਕਿ ਇਦੋਂ ਬਾਅਦ ਤਾਂ ਸਾਡੀ ਰੂਟੀਨ ਹੀ ਬਣੀ ਹੋਈ ਆ। ਬਾਈਪਾਸ ਤੇ ਨਾ ਲਾਲ ਮਰੂਤੀ ਪਈ ਆ, ਮਰੂਤੀ ਆ ਜਾਂ ਸ਼ਾਇਦ ਆਲਟੋ ਆ ਜਾਂ ਮਰੂਤੀ ਆ, ਕੋਈ ਵੀ ਗੱਡੀ ਆ, ਐਕਸੀਡੈਂਟ ਗੱਡੀ ਪਈ ਆ, ਉਹਦੀ ਪੱਕੀ ਨਿਸ਼ਾਨੀ ਆ, ਉੱਥੋਂ ਖੱਬੇ ਹੋ ਜਾਣਾ, ਸਿੱਧਾ ਰੋਡ ਉਹ ਪ੍ਰਤਾਪਗੜ੍ਹ ਜਾਂਦਾ। ਇਹ ਛੋਟੇ ਬਾਰਡਰ ਵਾਲੀ ਦੱਸ ਰਹੇ ਆ ਵੀ ਜੇ ਓਵਰਲੋਡ ਓਵਰ ਹਾਈਟ ਗੱਡੀ ਹੈਗੀ ਆ ਤਾਂ ਛੋਟਾ ਬਾਰਡਰ ਨਿਕਲੋ। ਰਤਲਾਮ ਬਾਈਪਾਸ ਤੇ ਪੈਂਦਾ ਨੈਸ਼ਨਲ ਹਾਈਵੇ ਢਾਬਾ, ਇਹ ਤੇ ਚਾਹ ਪਾਣੀ ਨੂੰ ਰੁਕ ਜਾਈਦਾ, ਪਰ ਮੇਰਾ ਫੇਵਰੇਟ ਹੈਗਾ ਇਹਦੇ ਬਿਲਕੁਲ ਆਪੋਜ਼ਿਟ ਰਜਵਾੜੀ ਚਾਏ। ਇਹ ਕੌਫੀ ਕੂਫੀ ਬਣਾਉਂਦੇ ਆ ਪੂਰੀ ਵੱਟ ਕੱਢ ਕੇ, ਤੇ ਮਤਲਬ ਕੁੱਲੜ ਕੌਫੀ ਵੀ ਬਣਦੀ ਆ ਇਹਨਾਂ ਕੋਲੇ। ਪੀਨੇ ਆ, ਕਰਿਆ ਆਰਡਰ ਤੇ ਫਿਰ ਤੁਰਦੇ ਆ ਅੱਗੇ ਨੂੰ। ਨੀਂਦ ਜੀ ਚੱਕੀ ਜਾਊ ਪੂਰਾ, ਨੀਂਦ ਆਉਣ ਲੱਗ ਗਈ। ਰੋਟੀ ਖਾ ਲਈ ਦੁਪਹਿਰੇ ਰੱਜ ਕੇ, ਹੁਣ ਆਉਂਦੀ ਹੈ ਨੀਂਦ, ਹੁਣ ਇਹਨੂੰ ਚੱਕਣਾ ਕੌਫੀ ਪੀ ਕੇ। ਮਿੱਤਰੋ ਗਿਆਰਾਂ ਤੇ ਜਾਵਰੇ ਖੜੇ ਆ। ਬੈਟਰੀ ਜਦੋਂ ਦੀ ਅੱਜ ਰੋਟੀ ਖਾਧੀ ਆ, ਬੈਟਰੀ ਹੈਗੀ ਡਾਊਨ, ਸਰੀਰ ਕਰੰਟ ਨਹੀਂ ਫੜ ਰਿਹਾ। ਪਤਾ ਨਹੀਂ ਰੋਟੀ ਪਾਣੀ ਦਾ ਐਸਾ ਫਰਕ ਸੀ ਜਾਂ ਰਾਤ ਸੌਂ ਲਏ ਵੱਧ। ਰਾਤ ਸਾਢੇ ਕੁ ਸੱਤ ਅੱਠ ਵਜੇ ਉੱਥੇ ਗੱਡੀ ਰੋਕ ਕੇ ਤੇ ਪੈ ਗਏ ਸੀ। ਸਵੇਰੇ ਸਾਢੇ ਨੌ ਨੌ ਵਜੇ ਅੱਖ ਖੁੱਲ੍ਹੀ ਆ, ਪਤਾ ਨਹੀਂ ਤਾਂ ਨੀਂਦ ਵੱਧ ਆ ਗਈ, ਉਹਦੇ ਕਰਕੇ ਸਰੀਰ ਅੱਜ ਕਹਿਣੇ ਜਿਹੇ 'ਚ ਹੈ ਨਹੀਂ ਗਾ। ਹੁਣ ਚਾਹ ਨੂੰ ਵੀ ਉੱਥੇ ਦਿਲ ਨਹੀਂ ਕਰਿਆ, ਪਿੱਛੇ ਰੁਕੇ ਸੀਗੇ ਰਤਲਾਮ। ਹੁਣ ਅੱਧੀ ਰਾਤ ਨੂੰ ਭਾਈ ਐਨਰਜੀ ਡਰਿੰਕ ਲਿਆ, ਕਿਉਂਕਿ ਗਾਹਾਂ ਵੀ ਰਾਤ ਨੂੰ ਚੱਲਣਾ ਆ। ਸਰੀਰ ਪਤਾ ਨਹੀਂ ਉਹਦੀ ਰੋਟੀ ਪਾਣੀ 'ਚ ਕੋਈ ਨੁਕਸ ਸੀ, ਕੁਛ ਨਾ ਕੁਛ ਹੈਗਾ। ਉਹ ਤੋਂ ਬਾਅਦ ਜਮਾਂ ਡਾਊਨ ਕਰਿਆ ਪਿਆ ਸਰੀਰ। ਚਲੋ ਠੀਕ ਆ ਮਿੱਤਰੋ, ਮਿਲਦੇ ਆਂ ਗਾਹਾਂ। ਲਓ ਜੀ ਮਿੱਤਰੋ, ਮੀਂਹ ਇੱਥੇ ਵੀ ਜ਼ਬਰਦਸਤ ਆ। ਇੱਕ ਹੀ ਜਿੱਥੇ ਜਿੱਥੇ ਵੀ ਮੀਂਹ ਪਿਆ, ਜਾਣੀ ਪੂਰਾ ਕੰਡੇ ਕੱਢ ਹੀ ਪਿਆ। ਆਹ ਥੱਲੇ ਕਣੀਆਂ ਪੈਂਦੀਆਂ ਦੇਖੋ। ਅਸੀਂ ਹੈਗੇ ਬਾਈਪਾਸ ਤੇ ਮੰਦਸੌਰ ਦੇ। ਹੁਣ ਕਈ ਵੀਰ ਪਿਆਰੇ ਕਮੈਂਟ ਕਰਦੇ ਹੁੰਦੇ ਆ ਵੀ ਕਿਤੇ ਨੀਮਚ ਦਿਖਾ ਦੀ, ਕਿਤੇ ਮੰਦਸੌਰ ਦਿਖਾ ਦੀ। ਕੀ ਕਰੀਏ ਵੀਰੇ, ਟਾਈਮ ਹੀ ਆ ਹੁੰਦਾ ਲੰਘਣ ਦਾ ਇੱਥੋਂ, ਕੁਦਰਤੀ ਆ। ਪੂਨਿਓਂ ਆ ਜਾਈਏ, ਬੰਬਿਓਂ ਆ ਜਾਈਏ, ਨਾਸਕੋਂ ਆ ਜਾਈਏ, ਕਿਸੇ ਪਾਸਿਓਂ ਆ ਜਾਈਏ, ਤਕਰੀਬਨ ਰਾਤ ਨੂੰ ਹੀ ਪਾਰ ਹੁੰਦਾ ਹਨਾ, ਗਿਆਰਾਂ ਬਾਰਾਂ ਇੱਕ ਵਜੇ। ਤੇ ਉਸ ਵੇਲੇ ਕੀ ਦੇਖੂ ਕੀ ਦਿਖਾਊ ਬੰਦਾ ਹਨਾ। ਤੇ ਹੁਣ ਵੀ ਕੁਛ ਅੱਜ ਹੈ ਦਿਨ ਐਤਵਾਰ ਆ। ਮਿੱਤਰੋ ਪਿਆਰਿਓ, ਅਗਲੇ ਦਿਨ ਦਾ ਦੁਪਹਿਰਾ ਨੀਮਚ ਹੀ ਹੋ ਗਿਆ, ਕਿਉਂਕਿ ਰਾਤ ਨੂੰ ਨਾ ਤਿੰਨ ਕੁ ਵਜੇ ਇੱਕ ਟਾਇਰ ਜਵਾਬ ਦੇ ਗਿਆ। ਡਰਾਈਵਰ ਸਾਈਡ ਦਾ ਮਗਰਲਾ ਅੰਦਰਲਾ ਟਾਇਰ ਬਲਾਸਟ ਹੋ ਗਿਆ ਤਿੰਨ ਵਜੇ। ਇਹ ਨੀਮਚ ਦਾ ਜਦੋਂ ਬਾਈਪਾਸ ਸਟਾਰਟ ਹੁੰਦਾ, ਉੱਥੇ ਪੁਲਿਸ ਚੈੱਕ ਪੋਸਟ, ਉਹਦੇ ਬੈਰੀਕੇਟਾਂ ਦੇ ਬਿਲਕੁਲ ਉੱਤੇ ਆ ਕੇ ਠਾਹ ਹੋਇਆ। ਡਰ ਗਏ ਕੇਰਾਂ ਵੀ ਸ਼ਾਇਦ ਮੂਹਰਲਾ ਟਾਇਰ ਬਲਾਸਟ ਹੋ ਗਿਆ, ਪਰ ਪਿਛਲਾ ਸੀ। ਰੁਕ ਗਏ ਫਿਰ, ਟਾਇਰ ਨਹੀਂ ਪਹਿਲਾਂ, ਕਿਉਂਕਿ ਨਵਾਂ ਜੇ ਚੜਾਉਣਾ ਹੋਵੇ ਤਾਂ ਫਿਰ ਜੋੜੀ ਚੜਾਉਣੀ ਪੈਂਦੀ ਆ। ਫਿਰ ਪੁਰਾਣਾ ਟਾਇਰ ਲੱਭਣਾ ਸੀ, ਉਹਦੇ ਕਰਕੇ ਅੰਦਰੋਂ ਜਿਹੜੇ ਬੰਦੇ ਦੀ ਦੁਕਾਨ ਸੀ ਉੱਥੇ ਟਾਇਰਾਂ ਵਾਲੀ, ਉਹਨੇ ਅੰਦਰਲੇ ਸਟੋਰ ਤੋਂ ਚੱਕ ਕੇ ਲਿਆਂਦਾ। ਕਰਦੇ ਕਰਾਉਂਦੇ ਨੇ ਬਾਰਾਂ ਇੱਕ ਵਜਾਤਾ, ਜਾਣੀ ਹੁਣ ਦੋ ਵਜੇ ਤੁਰੇ ਆ ਇੱਥੇ। ਚਲੋ ਹੁਣ ਤਾਂ ਫਿਰ ਰੁਕਾਂਗੇ, ਕਿਉਂਕਿ ਦੁਪਹਿਰਾ ਹੁਣ ਥੋੜ੍ਹਾ ਜਿਹਾ ਠੰਡੇ ਹੋਏ ਤੁਰਾਂਗੇ ਇੱਥੋਂ ਅੱਗੇ, ਕੋਈ ਢਾਬਾ ਦੇਖਦੇ ਹਾਂ।